ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਇੱਕ ਨਵੀਂ ਜਿਹੜੀ ਅਪਡੇਟ ਵਿਭਾਗ ਵੱਲੋਂ ਆਈ ਆ, ਉਹਦੇ ਬਾਰੇ ਜਾਣਕਾਰੀ ਲੈ ਕੇ ਆਏ ਆ। ਤਾਂ ਇਹ ਅਪਡੇਟ ਆਈ ਆ ਜੀ ETT 5994 ਪੋਸਟਾਂ ਦੇ ਰਿਗਾਰਡਿੰਗ। ETT 5994 ਪੋਸਟਾਂ ਦਾ ਜਿਹੜਾ ਪੰਜਾਬੀ ਪੇਪਰ ਏ ਰੀਕੰਡਕਟ ਕਰਵਾਇਆ ਜਾ ਰਿਹਾ ਹੈ, ਤਾਂ ਉਸ ਸੰਬੰਧੀ ਵਿਭਾਗ ਵੱਲੋਂ ETT 5994 ਭਰਤੀ ਦੇ ਸੰਬੰਧੀ ਫੀਸ ਦਾ ਲਿੰਕ ਜਿਹੜਾ ਹੈ, ਪੋਰਟਲ ਜਿਹੜਾ ਹੈ, ਓਪਨ ਕਰ ਦਿੱਤਾ ਗਿਆ ਹੈ, ਠੀਕ ਆ। ਤਾਂ ਫੀਸ ਦਾ ਪੋਰਟਲ ਓਪਨ ਹੋ ਗਿਆ ਹੈ, ਤਾਂ ਜਿਹੜੇ ਵੀ ਕੈਂਡੀਡੇਟ ਫੀਸ ਅਪਲਾਈ ਕਰਨਾ ਚਾਹੁੰਦੇ ਆ, ਤਾਂ ਆਪਣੀ ਫੀਸ ਅਪਲਾਈ ਕਰ ਸਕਦੇ ਆ। ਤਾਂ ਫੀਸ ਦੇ ਰਿਗਾਰਡਿੰਗ ਜੋ ਵੀ ਪ੍ਰੋਸੈਸ ਆ, ਉਹ ਤੁਹਾਨੂੰ ਤੁਹਾਡੀ ਜਿਹੜੀ ਆ ਐਪਲੀਕੇਸ਼ਨ ਨੰਬਰ ਅਤੇ ਜਿਹੜਾ ਤੁਹਾਡਾ ਪਾਸਵਰਡ ਆ, ਉਹ ਜਦੋਂ ਤੁਸੀਂ ਫਿਲ ਕਰੋਗੇ, ਤਾਂ ਉਹਦੇ ਵਿੱਚ ਜਦੋਂ ਸਟੈਪ ਨੰਬਰ 4 ਆਏਗਾ ਨਾ, ਤਾਂ ਸਟੈਪ ਨੰਬਰ 4 ਵਿੱਚ ਜਾ ਕੇ ਤੁਸੀਂ ਆਪਣੀ ਫੀਸ ਆ ਜਿਹੜੀ ਉਹ ਪੇ ਕਰਨੀ ਆ। ਉੱਥੇ ਆਪਣੇ ਆਪ ਹੀ ਤੁਹਾਡੀ ਕੈਟਾਗਰੀ ਵਾਈਜ਼ ਜਿਹੜਾ ਤੁਹਾਨੂੰ ਸ਼ੋਅ ਕਰ ਦੇਗਾ ਕਿ ਤੁਸੀਂ ਕਿੰਨੀ ਫੀਸ ਜਿਹੜੀ ਆ ਉਹ ਭਰਨੀ ਹੋਏਗੀ, ਠੀਕ ਆ। ਇਸ ਤੋਂ ਬਾਅਦ ਜਦੋਂ ਵੀ ਪੋਰਟਲ ਦੇ ਵਿੱਚ ਤੁਸੀਂ ਫੀਸ ਨੂੰ ਅਪਲਾਈ ਕਰੋਗੇ, ਤਾਂ ਜਦੋਂ ਫੀਸ ਕਨਫਰਮਡ ਹੋ ਜਾਂਦੀ ਹੈ ਕਿ ਤੁਹਾਡੀ ਫੀਸ ਜਿਹੜੀ ਅਪਲਾਈ ਹੋ ਗਈ ਹੋਈ ਆ, ਉਸ ਤੋਂ ਬਾਅਦ ਜਿਹੜਾ ਮੇਨ ਇੱਕ ਇਸ਼ੂ ਰਹਿੰਦਾ ਹੈ ਕਿ ਫੀਸ ਨੂੰ ਜਿਹੜਾ ਹੈ ਉਹ ਅਸੀਂ ਪ੍ਰਿੰਟ ਕਿਵੇਂ ਕੱਢੀਏ, ਠੀਕ ਆ। ਕਿਉਂਕਿ ਵਿਭਾਗ ਨੇ ਜਿਹੜਾ ਮੇਨ ਇੰਪੋਰਟੈਂਟ ਜਿਹੜੀ ਚੀਜ਼ ਆ, ਉਹ ਇਹ ਦੱਸੀ ਆ ਕਿ ਜਿਹੜਾ ਤੁਸੀਂ ਫੀਸ ਦਾ ਤੁਹਾਡੇ ਕੋਲ ਇੱਕ ਪ੍ਰਿੰਟ ਜ਼ਰੂਰ ਹੋਣਾ ਚਾਹੀਦਾ, ਫੀਸ ਦੀ ਜਿਹੜੀ ਇੱਕ ਸਲਿੱਪ ਆ ਉਹ ਹੋਣੀ ਬਹੁਤ ਜ਼ਰੂਰੀ ਆ। ਤਾਂ ਜਦੋਂ ਵੀ ਆਪਾਂ ਫੀਸ ਨੂੰ ਅਪਲਾਈ ਕਰਦੇ ਹਾਂ, ਤਾਂ ਕਨਫਰਮਡ ਫੀਸ ਤਾਂ ਆ ਜਾਂਦਾ ਹੈ, ਪਰ ਉੱਥੇ ਪ੍ਰਿੰਟ ਦੀ ਕੋਈ ਆਪਸ਼ਨ ਨਹੀਂ ਆਉਂਦੀ। ਸਾਰਿਆਂ ਦੇ ਨਾਲ ਹੀ ਇਹ ਪ੍ਰੋਬਲਮ ਜਿਹੜੀ ਆ ਸਾਰਿਆਂ ਨੂੰ ਦੇਖਣੀ ਪੈ ਰਹੀ ਆ। ਪਰ ਇੱਕ ਚੀਜ਼ ਇਹਦੇ ਵਿੱਚ ਨੋਟ ਕਰਨ ਵਾਲੀ ਹੈ ਕਿ ਜਿਹੜੀ ਤੁਹਾਡੀ ਫੀਸ ਕਨਫਰਮਡ ਹੋ ਗਈ ਆ, ਹੁਣ ਤੁਹਾਡਾ ਜਿਹੜਾ ਐਪਲੀਕੇਸ਼ਨ ਆ, ਠੀਕ ਆ, ਪ੍ਰਿੰਟ ਐਪਲੀਕੇਸ਼ਨ ਜਿਹੜਾ ਉਹ ਤੁਹਾਡਾ ਸੇਮ ਹੀ ਰਿਹਾ ਹੈ ਪਹਿਲੇ ਵਾਲਾ, ਸਿਰਫ ਤੇ ਸਿਰਫ ਤੁਸੀਂ ਫੀਸ ਅਪਲਾਈ ਕੀਤੀ ਆ। ਤਾਂ ਪ੍ਰਿੰਟ ਐਪਲੀਕੇਸ਼ਨ ਸਟੈਪ ਨੰਬਰ 5 ਦੇ ਵਿੱਚ ਜਾ ਕੇ ਤੁਸੀਂ ਕੀ ਕਰਨਾ ਹੈ, ਧਿਆਨ ਨਾਲ ਸੁਣ ਲਓ ਜੀ। ਸਟੈਪ ਨੰਬਰ 5 ਦੇ ਵਿੱਚ ਤੁਸੀਂ ਜਾਣਾ ਹੈ, ਜਿੱਥੇ ਲਿਖਿਆ ਹੈ ਪ੍ਰਿੰਟ ਐਪਲੀਕੇਸ਼ਨ। ਜਦੋਂ ਤੁਸੀਂ ਪ੍ਰਿੰਟ ਐਪਲੀਕੇਸ਼ਨ ਤੇ ਕਲਿੱਕ ਕਰੋਗੇ, ਤਾਂ ਇੱਕ ਐਪਲੀਕੇਸ਼ਨ ਤੁਹਾਡੀ ਖੁੱਲ੍ਹ ਕੇ ਸਾਹਮਣੇ ਆ ਜਾਏਗੀ, ਜਿਹਦੇ ਨੀਚੇ ਫੀਸ ਕਨਫਰਮਡ, ਜਿੰਨੀ ਪੇਪਰ ਏ ਲਈ ਦੁਬਾਰਾ ਫੀਸ ਲਈ ਗਈ ਆ, ਉਹ ਜਿਹੜੀ ਸਭ ਤੋਂ ਲਾਸਟ ਤੇ ਆ ਜਾਏਗੀ, ਨਾਲ ਤੁਹਾਡੀ ਫੋਟੋ ਆ ਜਾਏਗੀ, ਠੀਕ ਆ। ਤਾਂ ਉੱਥੇ ਫੀਸ ਕਨਫਰਮਡ ਲਿਖਿਆ ਆ ਜਾਏਗਾ। ਤਾਂ ਸਾਰੇ ਇਹ ਗੱਲ ਨੂੰ ਨੋਟ ਕਰਨ ਕਿ ਜਿਹੜੀ ਤੁਸੀਂ ਫੀਸ ਦੀ ਸਲਿੱਪ ਆ, ਉਹ ਸਟੈਪ ਨੰਬਰ 5 ਦੇ ਵਿੱਚ ਜਾ ਕੇ ਡਾਊਨਲੋਡ ਕਰਨੀ ਆ, ਜਦੋਂ ਤੁਹਾਡੀ ਫੀਸ ਸਟੈਪ ਨੰਬਰ 4 ਦੇ ਵਿੱਚ ਜਿਹੜੀ ਆ ਕਨਫਰਮਡ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਸਟੈਪ ਨੰਬਰ 5 ਦੇ ਵਿੱਚ ਜਾ ਕੇ ਆਪਣੀ ਫੀਸ ਦਾ ਜਿਹੜਾ ਹੈ ਸਲਿੱਪ ਨੂੰ ਡਾਊਨਲੋਡ ਕਰ ਲੈਣਾ ਹੈ। ਤਾਂ ਉਹਦੇ ਨੀਚੇ ਤੁਹਾਡੀ ਜਿੰਨੀ ਵੀ ਫੀਸ ਹੋਏਗੀ, ਉਹ ਤੁਹਾਨੂੰ ਆ ਜਾਏਗੀ ਨਜ਼ਰ ਤੇ ਉਹਦਾ ਤੁਸੀਂ ਪ੍ਰਿੰਟ ਜਿਹੜਾ ਉਹ ਕਢਵਾ ਲੈਣਾ ਤੇ ਉਹਨੂੰ ਆਪਣੇ ਕੋਲ ਸੰਭਾਲ ਕੇ ਰੱਖਣਾ ਹੈ, ਕਿਉਂਕਿ ਉਸ ਦੀ ਲੋੜ ਜਿਹੜੀ ਆ ਅੱਗੇ ਪੈ ਸਕਦੀ ਹੈ, ਠੀਕ ਆ। ਤਾਂ ਹੀ ਵਿਭਾਗ ਨੇ ਕਿਹਾ ਹੈ ਕਿ ਉਸ ਸਲਿੱਪ ਨੂੰ ਜਿਹੜਾ ਤੁਸੀਂ ਸਾਰਿਆਂ ਨੇ ਸੰਭਾਲ ਕੇ ਰੱਖਣਾ। I hope ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਹੋਏਗੀ। ਤਾਂ ਵੱਧ ਤੋਂ ਵੱਧ ਚੈਨਲ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਤੇ ਡੀਅਰ ਤੁਹਾਨੂੰ ਜਿਹੜਾ ਕਮਿਊਨਿਟੀ ਦੇ ਵਿੱਚ ETT 5994 ਦੇ 10th class ਦੇ ਬੇਸਡ ਗ੍ਰਾਮਰ ਦੇ ਤੇ ਸਾਹਿਤ ਦੇ ਕੁਐਸਚਨ ਜਿਹੜੇ ਆ ਉਹ ਕਰਵਾਏ ਜਾਂਦੇ ਆ। ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ I hope ਤੁਹਾਡੀ ਤਿਆਰੀ ਵਧੀਆ ਚੱਲ ਰਹੀ ਹੋਏਗੀ ਤੇ ਆਪਣੀ ਤਿਆਰੀ ਵੱਲ ਫੋਕਸ ਕਰੋ। Thank you for watching.